ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ, ਸਵਾਗਤ ਹੈ ਤੁਹਾਡਾ Punjabi Link Media ਦੀ ਸਪੈਸ਼ਲ ਰਿਪੋਰਟ 'ਚ, ਜਿੱਥੇ ਖਬਰ ਸਿਰਫ ਸੁਣਾਈ ਨਹੀਂ ਜਾਂਦੀ, ਸਮਝਾਈ ਜਾਂਦੀ ਹੈ। ਅੱਜ ਦੀਆਂ ਤਿੰਨੇ ਖਬਰਾਂ ਵੱਖ-ਵੱਖ ਲੱਗਦੀਆਂ ਨੇ, ਪਰ ਅੰਦਰੋਂ ਇੱਕੋ ਗੱਲ ਕਹਿ ਰਹੀਆਂ ਨੇ, ਲੋਕਾਂ ਦੇ ਹੱਕ, ਰੁਜ਼ਗਾਰ ਅਤੇ ਧਾਰਮਿਕ ਮਰਿਆਦਾ ਤੇ ਹਮਲਾ ਹੋ ਰਿਹਾ ਹੈ। ਜੀ ਹਾਂ, ਇਹ ਗੱਲ ਸੱਚੀ ਹੈ। ਅੱਜ ਗੱਲ ਕਰਾਂਗੇ ਸੱਚ ਦੀ, ਜੋ ਹਰ ਘਰ ਦੇ ਚੁੱਲ੍ਹੇ ਅਤੇ ਹਰ ਮਜ਼ਦੂਰ ਦੇ ਹੱਥ 'ਚ ਮਹਿਸੂਸ ਹੋ ਰਹੀ ਹੈ। ਪਹਿਲੀ ਗੱਲ ਕਰਾਂਗੇ ਉਸ ਮਾਮਲੇ ਤੇ ਜੋ ਕਿ ਬਹੁਤ ਚੱਲ ਰਿਹਾ ਹੈ, ਕਿਸਾਨ ਮਜ਼ਦੂਰ ਮੋਰਚਾ ਤੇ MNREGA। ਹੁਣ ਤੁਸੀਂ ਸੋਚ ਰਹੇ ਹੋਵੋਗੇ MNREGA ਦਾ ਨਾਂ ਕਿਉਂ ਆਇਆ, ਤਾਂ ਦੱਸਦੀ ਹੈ ਕਿ ਅੱਜ ਪੰਜਾਬ ਦੇ ਹਰ ਕੋਨੇ 'ਚ ਇੱਕੋ ਜਿਹੀ ਆਵਾਜ਼ ਉੱਠ ਰਹੀ ਹੈ। ਡਿਪਟੀ ਕਮਿਸ਼ਨਰ ਦਫ਼ਤਰਾਂ ਅੱਗੇ ਕਿਸਾਨ ਮਜ਼ਦੂਰ ਮੋਰਚਾ ਕੇਂਦਰ ਸਰਕਾਰ ਦੀ ਅਰਥੀ ਫੂਕ ਰਿਹਾ ਹੈ। ਹੁਣ ਤੁਸੀਂ ਫੇਰ ਸੋਚ ਰਹੇ ਹੋਵੋਗੇ ਕਿ ਅਰਥੀ ਕਿਉਂ ਫੂਕੀ ਗਈ, ਕਿਉਂਕਿ MNREGA ਵਰਗੀ ਯੋਜਨਾ ਜੋ ਗਰੀਬ ਦੀ ਆਖਰੀ ਉਮੀਦ ਸੀ, ਉਹਨੂੰ ਹੌਲੀ-ਹੌਲੀ ਕਰਕੇ ਮਾਰਿਆ ਜਾ ਰਿਹਾ ਹੈ। ਪੰਜਾਬ ਸਰ- ਸਰਕਾਰ ਕੀ ਕਰ ਰਹੀ ਹੈ? ਲੋਕਾਂ ਨਾਲ ਸਿੱਧਾ ਸਿੱਧਾ ਉਹਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੀ ਹੈ। ਪੰਜਾਬ 'ਚ ਲਗਭਗ ਵੀਹ ਲੱਖ ਜੌਬ ਕਾਰਡ ਹਨ, ਪਰ ਸਿਰਫ ਗਿਆਰਾਂ ਲੱਖ ਲੋਕਾਂ ਨੂੰ ਹੀ ਕੰਮ ਮਿਲਦਾ ਹੈ। ਬਾਕੀ ਜੋ ਬਚੇ ਨੌ ਲੱਖ ਲੋਕ, ਉਹ ਚੁੱਪ ਹਨ, ਮਜਬੂਰ ਹਨ ਜਾਂ ਸ਼ਹਿਰਾਂ ਵੱਲ ਧੱਕੇ ਹੋਏ ਹਨ। ਇਹ ਪਲਾਇਨ ਨਹੀਂ, ਇਹ ਰੁਜ਼ਗਾਰ ਦੀ ਹੱਤਿਆ ਹੈ। ਕਿਸਾਨ ਆਗੂ ਬਿਲਕੁਲ ਠੀਕ ਕਹਿ ਰਹੇ ਨੇ, MNREGA ਦੇ ਬਜਟ 'ਚ ਚਾਲੀ ਫੀਸਦੀ ਕਟੌਤੀ ਮਤਲਬ ਸਕੀਮ ਨੂੰ ਖਤਮ ਕਰਨ ਦੀ ਨੀਤੀ ਹੈ। ਕਰੋੜਾਂ ਲੋਕ ਇਸ ਯੋਜਨਾ ਤੇ ਨਿਰਭਰ ਨੇ, ਪਰ ਸਰਕਾਰ ਨੂੰ ਇਹ ਲੋਕ ਅੰਕੜੇ ਲੱਗਦੇ ਨੇ, ਇਨਸਾਨ ਨਹੀਂ। ਮੈਂ ਪੁੱਛਦੀ ਹਾਂ, ਜੇ ਗਰੀਬ ਦੇ ਹੱਥੋਂ ਕੰਮ ਖੋਹ ਲਿਆ ਤਾਂ ਉਹ ਕਿੱਥੇ ਜਾਵੇਗਾ? ਉਹ ਚੋਰੀ ਕਰੇਗਾ, ਮਜ਼ਦੂਰੀ 'ਚ ਸ਼ੋਸ਼ਣ ਕਰੇਗਾ ਜਾਂ ਖਾਮੋਸ਼ੀ ਨਾਲ ਭੁੱਖ ਸਹਿਣ ਕਰੇਗਾ? ਇਹ ਸਿਰਫ ਸਕੀਮ ਨਹੀਂ, ਇਹ ਰੋਟੀ ਹੈ, ਇਹ ਇੱਜ਼ਤ ਹੈ, ਇਹ ਹੱਕ ਹੈ। ਹੁਣ ਤੁਸੀਂ ਵੀ ਆਵਾਜ਼ ਉਠਾਓ। ਜੇਕਰ ਤੁਸੀਂ ਵੀ ਹਰ ਪਿੰਡ ਤੋਂ ਤੁਹਾਨੂੰ ਆਵਾਜ਼ ਉਠਾਉਣੀ ਪਊਗੀ। ਜੇਕਰ ਤੁਸੀਂ ਆਪਣੇ ਹੱਕ ਲਈ ਨਹੀਂ ਲੜੋਗੇ ਤਾਂ ਤੁਹਾਡੇ ਤੋਂ ਤੁਹਾਡੀ ਰੋਟੀ ਖੋਹੀ ਜਾਊਗੀ। ਹੁਣ ਵੱਧਦੇ ਹਾਂ ਦੂਜੀ ਖਬਰ ਦੇ ਵੱਲ, ਤਾਂ ਦੱਸਦੀ ਹਾਂ ਕਿ ਕੱਚੇ ਮੁਲਾਜ਼ਮ ਅਤੇ ਸਰਕਾਰੀ ਭਰਤੀਆਂ ਨੇ ਜੋ ਸਰਕਾਰ ਹੁਣ ਗੱਲ ਕਰੀ ਉਹਨਾਂ ਹਜ਼ਾਰਾਂ ਨੌਜਵਾਨਾਂ ਦੀ ਜੋ ਹਰ ਸਵੇਰੇ ਉਮੀਦ ਨਾਲ ਉੱਠਦੇ ਨੇ ਤੇ ਹਰ ਰਾਤ ਨਿਰਾਸ਼ਾ ਨਾਲ ਸੌਂ ਜਾਂਦੇ ਨੇ। ਸਰਕਾਰ ਕਹਿੰਦੀ ਹੈ ਕੱਚੇ ਮੁਲਾਜ਼ਮਾਂ ਨੂੰ ਪੜਾਅਵਾਰ ਪੱਕਾ ਕੀਤਾ ਜਾਵੇਗਾ। ਸੁਣਨ ਚ ਸੋਹਣਾ ਏ, ਪਰ ਸਵਾਲ ਸਧਾਰਨ ਨੇ, ਕਦੋਂ, ਕਿੰਨੇ, ਕਿਹੜੀ ਨੀਤੀ ਨਾਲ? ਵਾਅਦੇ ਪਹਿਲਾਂ ਵੀ ਹੋਏ ਨੇ, ਪਰ ਕੱਚੇ ਮੁਲਾਜ਼ਮ ਅੱਜ ਵੀ ਕੱਚੇ ਨੇ ਤੇ ਵਾਅਦੇ ਅੱਜ ਵੀ ਹੋ ਰਹੇ ਨੇ, ਹਵਾ ਵਰਗੇ ਨੇ। ਹਾਂ, ਇਹ ਗੱਲ ਸਹੀ ਹੈ ਕਿ ਵੱਖ-ਵੱਖ ਵਿਭਾਗਾਂ 'ਚ ਭਰਤੀਆਂ ਦੇ ਇਸ਼ਤਿਹਾਰ ਰਹੇ ਨੇ, ਪਰ ਨੌਜਵਾਨ ਕਹਿੰਦੇ ਨੇ ਸਾਨੂੰ ਇਸ਼ਤਿਹਾਰ ਨਹੀਂ, ਸਾਨੂੰ ਨੌਕਰੀ ਚਾਹੀਦੀ ਹੈ। ਉਹ ਵੀ ਕਰਨ ਕੀ? ਧੱਕੇ ਖਾ ਰਹੇ ਨੇ, ਸਹੀ ਰੁਜ਼ਗਾਰ ਨਹੀਂ ਮਿਲ ਰਿਹਾ, ਜਿਸ ਕਰਕੇ ਉਹ ਨਸ਼ਿਆਂ ਵੱਲ ਜਾ ਰਹੇ ਨੇ। ਤਾਂ ਉਹਨਾਂ ਦੀ ਜ਼ਿੰਦਗੀ ਨਾਲ ਤਾਂ ਸਿੱਧਾ ਸਿੱਧਾ ਸਰਕਾਰ ਖਿਲਵਾੜ ਕਰ ਰਹੀ ਹੈ।
ਫਾਰਮ ਭਰਨ ਨਾਲ ਘਰ ਦਾ ਚੁੱਲ੍ਹਾ ਨਹੀਂ ਬਲਦਾ, ਪੇਪਰ ਦੇਣ ਨਾਲ ਭੁੱਖ ਨਹੀਂ ਮਿਟਦੀ। ਸਾਥੀਓ, ਜਦੋਂ ਤੱਕ ਨੀਤੀ ਸਾਫ਼ ਨਹੀਂ, ਟਾਈਮਲਾਈਨ ਨਹੀਂ, ਉਦੋਂ ਤੱਕ ਇਹ ਐਲਾਨ ਸਿਰਫ ਸੁਰਖੀਆਂ ਨੇ। ਤੇ ਤੀਜੀ ਖਬਰ ਹੈ ਧਾਰਮਿਕ ਫੈਸਲੇ ਤੇ ਸਿੱਖ ਆਸਥਾ। ਹੁਣ ਤੁਸੀਂ ਸੋਚੋਗੇ ਧਾਰਮਿਕ ਤੇ ਸਿੱਖ ਫੇਰ ਇੱਥੋਂ ਕਿਵੇਂ ਆ ਗਿਆ? ਤਾਂ ਹੁਣ ਗੱਲ ਆਉਂਦੇ ਆ ਸਭ ਤੋਂ ਸੰਵੇਦਨਸ਼ੀਲ ਤੇ ਗੰਭੀਰ ਮਸਲੇ ਵੱਲ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਇੱਕ ਇਤਿਹਾਸ ਤੇ ਸਪਸ਼ਟ ਫੈਸਲਾ ਲੈ ਕੇ ਆਏ ਨੇ, ਸਿੱਖ ਗੁਰੂਆਂ ਤੇ ਏ ਆਈ ਨਾਲ ਬਣੀਆਂ ਫਿਲਮਾਂ ਤੇ ਰੋਕ। ਸਾਥੀਓ, ਗੁਰੂ ਕੋਈ ਕਿਰਦਾਰ ਨਹੀਂ, ਗੁਰੂ ਕੋਈ ਕਹਾਣੀ ਨਹੀਂ, ਗੁਰੂ ਸਾਡੀ ਸੂਰਤ ਨੇ, ਸਾਡੀ ਸੀਰਤ ਨੇ, ਸਾਡਾ ਰਸਤਾ ਨੇ। ਏ ਆਈ ਗਣਨਾ ਕਰ ਸਕਦੀ ਹੈ, ਪਰ ਗੁਰੂ ਦੀ ਰੂਹ ਨੂੰ ਸਮਝ ਨਹੀਂ ਸਕਦੀ। ਉਸੇ ਤਰ੍ਹਾਂ ਬੀਚਾਂ, ਮੈਰਿਜ ਪੈਲਸਾਂ ਜਾਂ ਮਨੋਰੰਜਨ ਵਾਲੀਆਂ ਥਾਵਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਜਾਣ ਤੇ ਸਪਸ਼ਟ ਮਨਾਹੀ ਕੀਤੀ ਗਈ ਹੈ। ਇਹ ਰੋਕ ਨਹੀਂ ਹੈ, ਅਰੇ ਇਹ ਮਰਿਆਦਾ ਦੀ ਲਕੀਰ ਹੈ, ਜਿੱਥੇ ਸ਼ਰਧਾ ਨਾਲ ਹੋਵੇ ਉੱਥੇ ਸਰੂਪ ਨਹੀਂ। ਅੰਤਿਮ ਗੱਲ, ਆਖਰੀ ਗੱਲ ਕਰਦੇ ਹਾਂ। ਅੱਜ ਦੀ ਗੱਲ ਦਾ ਨਿਸ਼ਕਰਨ ਬਿਲਕੁਲ ਸਾਫ਼ ਹੈ, ਮਜ਼ਦੂਰ ਦਾ ਹੱਕ ਕਿਸੇ ਫੈਸਲੇ ਨਾਲ ਖਤਮ ਨਹੀਂ ਕੀਤਾ ਜਾ ਸਕਦਾ। ਨੌਜਵਾਨ ਨੂੰ ਖਾਲੀ ਵਾਅਦਿਆਂ ਨਾਲ ਨਹੀਂ, ਰੁਜ਼ਗਾਰ ਨਾਲ ਜੋੜਨਾ ਪਵੇਗਾ ਅਤੇ ਗੁਰੂ ਦੀ ਮਰਿਆਦਾ ਸਾਡੀ ਲਾਲ ਲਕੀਰ ਹੈ। ਇੱਥੋਂ ਤੁਹਾਡੇ ਨਾਲ ਤੁਹਾਡੇ ਤੋਂ ਅਸੀਂ ਅਲਵਿਦਾ ਲੈਂਦੇ ਹਾਂ ਤੇ ਇਹ ਸੀ ਸਾਡੀ ਅੱਜ ਦੀ ਖਾਸ ਰਿਪੋਰਟ। ਤੁਸੀਂ ਵੀ ਸਾਨੂੰ ਕਮੈਂਟ ਕਰਕੇ ਦੱਸਿਓ, ਜੋ MNREGA ਦਾ ਕੇਂਦਰ ਸਰਕਾਰ ਉਹਦੀ ਜੋ ਨੀਤੀ ਖਤਮ ਕਰਨ ਜਾ ਰਹੀ ਹੈ, ਕੀ ਉਹ ਉਸ, ਉਸ ਨਾਲ ਲੋਕਾਂ ਦਾ ਢਿੱਡ ਭਰ ਜੂਗਾ? ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।